ਅਸੀਂ ਜਿਹੜਾ ਕੱਲ੍ਹ ਨੂੰ ਸਾਰੇ ਭਾਰਤ ਦੇ ਵਿੱਚ ਹੀ ਡੀ ਸੀ ਦਫ਼ਤਰ ਬੰਦ ਕਰਨ ਦਾ ਸੱਦਾ ਦਿੱਤਾ ਗਾ, ਇਹ ਕੱਲ੍ਹ ਨੂੰ ਇੱਕ ਦਿਨ ਦਾ ਅਲਟੀਮੇਟਮ ਹੋਊਗਾ ਤੇ ਪੰਦਰਾਂ ਤਰੀਕ ਨੂੰ ਜਿਹੜੀ ਆਪਣੀ ਲਾਸਟ ਤਰੀਕ ਜਾਣੀ ਦਿੱਤੀ ਹੋਈ ਇਹਨਾਂ ਨੂੰ ਸੈਂਟਰ ਨੂੰ ਵੀ ਜੇ ਪੰਦਰਾਂ ਤੱਕ ਸਾਡਾ ਇਹ ਤਿੰਨੇ ਬਿੱਲਾਂ ਦਾ ਕੋਈ ਹੱਲ ਨਹੀਂ ਹੁੰਦਾ ਤਾਂ ਅਸੀਂ ਦੁਬਾਰੇ ਮੋੜਾ ਹੋ ਸਕਦਾ ਵੀ ਰੇਲਵੇ ਟਰੈਕ ਫੇਰ ਜਾਮ ਕਰੀਏ, ਕਿਉਂਕਿ ਸਾਰੀਆਂ ਮਾਲ ਗੱਡੀਆਂ ਰੋਕਾਂਗੇ। ਲਗਾਤਾਰ ਦਿੱਲੀ ਦੇ ਵਿੱਚ ਸੰਘਰਸ਼ ਚੱਲ ਰਿਹਾ, ਉੱਥੇ ਸਾਰੀਆਂ ਪੰਜਾਬ ਦੀਆਂ ਭਾਰਤ ਦੀਆਂ ਜਥੇਬੰਦੀਆਂ ਸਾਰੇ ਆਪਣੇ ਵਹੀਕਲ ਲੈ ਕੇ ਪਹੁੰਚ ਰਹੀਆਂ ਨੇ, ਕੋਈ ਜਿਹਦੇ ਕੋਲੇ ਵੀ ਕੋਈ ਵੀ ਸੰਦ ਆ ਉਹ ਪਹੁੰਚ ਰਿਹਾ। ਤੇ ਅੱਜ ਮੈਨੂੰ ਲੱਗਦਾ ਵੀ ਸੰਗਰੂਰ ਬੰਨੀਆਂ ਦੋ ਢਾਈ ਸੌ ਕੰਬਾਈਨ ਉਹ ਲਗਾਤਾਰ ਉੱਥੇ ਪਹੁੰਚੂਗੇ। ਅਸੀਂ ਜਿੰਨੇ ਵੀ ਸੰਦ ਨੇ ਸਾਡੇ ਕਿਸਾਨੀ ਦੇ ਅਸੀਂ ਰੋਡਾਂ ਤੇ ਲਾਵਾਂਗੇ ਤੇ ਜਿੰਨਾ ਚਿਰ ਸਾਡਾ ਸੈਂਟਰ ਸਰਕਾਰ ਮੰਨ ਨਹੀਂ ਲੈਂਦੀ। ਦੂਜੇ ਪਾਸੇ ਜਿੱਦੇ ਅਸੀਂ ਛੱਬੀ ਤਰੀਕ ਨੂੰ ਦਿੱਲੀ ਗਏ ਆ, ਇੱਥੋਂ ਦੀ ਖੱਟੜ ਸਰਕਾਰ ਨੇ ਜਾਣੀ ਜਿੰਨੀਆਂ ਵੀ ਭਾਰਤ ਦੀਆਂ ਜਾਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਹਰਿਆਣਾ ਪਾਰ ਕਰਕੇ ਲੰਘਣਾ ਸੀ, ਉਹਨਾਂ ਨੂੰ ਇੰਨਾ ਤੰਗ ਕੀਤਾ ਗਿਆ, ਬੈਰੀਗੇਟ ਕੀਤੇ ਗਏ, ਮਿੱਟੀ ਦੇ ਟਿੱਪਰ ਲਹਾਏ ਗਏ ਤੇ ਬਜਰੀ ਦੇ ਟਰੱਕ ਖੜਾਏ ਗਏ। ਪਰ ਅਸੀਂ ਧੰਨਵਾਦੀ ਹਾਂ ਹਰਿਆਣਾ ਵਾਸੀਆਂ ਦੇ, ਸਾਡੇ ਕਿਸਾਨ ਵੀਰਾਂ ਦੇ, ਜਿਨ੍ਹਾਂ ਨੇ ਲਗਾਤਾਰ ਸਾਡੀ ਮਦਦ ਕੀਤੀ। ਪਿੰਡਾਂ ਦੇ ਪਿੰਡ ਉੱਠ ਕੇ ਉੱਥੇ ਆ ਗਏ, ਉਹਨਾਂ ਨੇ ਲਗਾਤਾਰ ਸਾਡੀ ਮਦਦ ਕੀਤੀ, ਬੈਰੀਗੇਟ ਤੜਾਏ ਤੇ ਮਿੱਟੀ ਪਰੇ ਹਟਾ ਕੇ ਸਾਡੇ ਨਾਲ ਦਿੱਲੀ ਵਿੱਚ ਸ਼ਾਮਲ ਹੋਏ। ਬਹੁਤ ਵੱਡੀ ਗਿਣਤੀ ਵਿੱਚ ਸਾਰੇ ਜਾਣੀ ਭਾਰਤ ਦੇ ਰਾਜਸਥਾਨ, ਐਮਪੀ, ਹਰਿਆਣਾ, ਯੂਪੀ ਤੇ ਸਾਰਾ ਵੱਡੀ ਗਿਣਤੀ ਵਿੱਚ ਉੱਥੇ ਸਾਡੇ ਕਾਫਲਿਆਂ ਵਿੱਚ ਪਹੁੰਚੇ ਨੇ। ਤੇ ਲੰਗਰ ਜਿੰਨਾ ਸਾਨੂੰ ਉੱਥੋਂ ਆ ਰਿਹਾ ਪੰਜਾਬ ਦੇ ਵਿੱਚੋਂ ਜਿਹੜਾ ਅਸੀਂ ਰਾਸ਼ਨ ਇਕੱਠਾ ਕਰਕੇ ਲੈ ਕੇ ਗਏ ਉਹ ਤਾਂ ਸਾਡੇ ਕੋਲ ਪਿਆ ਹੀ ਆ, ਜਾਣੀ ਹਰਿਆਣੇ ਦੇ ਵਿੱਚੋਂ ਦੁੱਧ ਪ੍ਰਸਾਦਾ, ਜਾਣੀ ਉਹ ਕਿਹੜੀ ਚੀਜ਼ ਦੀ ਘਾਟ ਆ ਵੀ ਸਾਨੂੰ ਉੱਥੇ ਕੋਈ ਨਹੀਂ ਆਉਣ ਦਿੱਤੀ ਜਾ ਰਹੀ। ਦੂਜੇ ਪਾਸੇ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ, ਜਿਨ੍ਹਾਂ ਨੇ ਵੀ ਦਿੱਲੀ ਜਾਣਾ ਉਹ ਆਪਦਾ ਟਰਾਲੀਆਂ ਦੇ ਵਿੱਚ ਗੱਦੇ ਲਾ ਕੇ ਜਾਣ, ਨਾਲ ਕੰਬਲ ਲੈ ਕੇ ਜਾਣ, ਆਪਦਾ ਤੰਬੂ ਲਾ ਕੇ ਜਾਣ, ਕਿਉਂਕਿ ਪੈਣ ਦਾ ਪ੍ਰਬੰਧ ਹੋਰ ਸਾਰੇ ਕਾਸੇ ਦੀ ਵਿਵਸਥਾ ਬਹੁਤ ਵਧੀਆ, ਪੈਣ ਦਾ ਅਸੀਂ ਟਰਾਲੀਆਂ 'ਚ ਰੱਖਿਆ ਵਾ। ਜਿਨ੍ਹਾਂ ਨੇ ਵੀ ਸੰਗਤਾਂ ਨੇ ਜਾਣਾ ਆਓ, ਅਸੀਂ ਸੱਦਾ ਦਿੰਦੇ ਹਾਂ ਵੀ ਵੱਡੀ ਗਿਣਤੀ 'ਚ ਆਓ, ਪਰ ਰਹਿਣ ਦਾ ਪ੍ਰਬੰਧ ਕਰਕੇ ਆਉਣ, ਗੱਦੇ ਲਾ ਕੇ ਆਉਣ, ਟਰਾਲੀਆਂ 'ਚ ਭੂਰੇ ਲੈ ਕੇ ਆਉਣ, ਖਾਣੇ ਪਾਣੀ ਦਾ ਸਾਡਾ ਪ੍ਰਬੰਧ ਉੱਥੇ ਫੁੱਲ ਆ। ਟਿੱਕਰੀ ਬਾਰਡਰ 'ਤੇ ਅਸੀਂ ਬੈਠੇ ਹਾਂ।